ਹੈਲੋ ਜੀ, I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਸਲਵਾਰ ਦੀ ਬੈਲਟ ਕੱਟਾਂਗੇ। ਜਿੰਨਾ ਭੈਣਾਂ ਨੂੰ ਨਹੀਂ ਪਤਾ ਕਿ ਸਲਵਾਰ ਦੀ ਬੈਲਟ ਕੱਟਣ ਲਈ ਕਿੰਨਾ ਕੱਪੜਾ ਚਾਹੀਦਾ ਹੁੰਦਾ, ਸੋ ਹਿੱਪ ਦੇ ਅਕੋਰਡਿੰਗ ਆਪਾਂ ਕੱਪੜਾ ਲੈਣਾ ਹੁੰਦਾ। ਇਹ ਆਪਾਂ 2 ਫੋਲਡ, ਮੈਂ ਡਬਲ ਕੱਪੜਾ ਫੋਲਡ ਕਰ ਲਿਆ। ਸੋ ਆਪਣੀ ਇਹਨਾਂ ਦੀ ਹਿੱਪ ਹੈਗੀ ਆ 23 ਤੇ ਆਪਾਂ ਉਹਦੇ ਤੋਂ 3 ਇੰਚ ਜ਼ਿਆਦਾ ਰੱਖਣਾ ਹੁੰਦਾ, 26 ਰੱਖਾਂਗੇ ਆਪਾਂ। ਸੋ ਅੱਧਾ 1 ਇੰਚ ਆਪਾਂ ਹੋਰ ਜ਼ਿਆਦਾ ਰੱਖਾਂਗੇ ਕਿਉਂਕਿ ਦੋਨੋਂ ਸਾਈਡ ਅੱਧਾ ਅੱਧਾ ਇੰਚ ਆ ਜਾਊਗਾ। ਸੋ ਮਗਰ ਰਹਿ ਜਾਊਗਾ 26, ਆਪਾਂ ਇਹਦਾ ਰੱਖਾਂਗੇ 27। ਚੌੜਾਈ ਇਹਦੀ ਰੱਖਣੀ ਆਪਾਂ 27। ਤੁਹਾਡੀ ਜਿੰਨੀ ਵੀ ਕਿਸੇ ਦੀ ਹਿੱਪ ਹੋਊਗੀ ਉਹਦੇ ਵਿੱਚ ਤੁਸੀਂ 3 ਇੰਚ ਐਕਸਟਰਾ ਰੱਖਣਾ ਹੁੰਦਾ, ਓਨਾ ਓਨਾ ਨਹੀਂ ਰੱਖੀਦਾ ਜਿੰਨਾ ਕਿ ਲਾਈਕ ਆਪਣੀ ਹਿੱਪ ਹੁੰਦੀ ਆ। ਸੋ ਇਹ ਆਪਾਂ ਹੁਣ 27 ਰੱਖ ਲਿਆ, 23 ਹਿੱਪ ਸੀ, 4 ਆਪਾਂ ਐਕਸਟਰਾ ਰੱਖ ਲਿਆ ਕਿਉਂਕਿ 3 ਐਕਸਟਰਾ ਰੱਖਿਆ। ਸੋ 1 ਇੰਚ ਜਿਹੜਾ ਐਕਸਟਰਾ ਉਹ ਤਾਂ ਸੀਨਾ ਦੇ ਵਿੱਚ ਆ ਜਾਣਾ। ਸੋ ਇਸ ਤਰ੍ਹਾਂ ਆਪਾਂ ਚੌੜਾਈ ਇਹਦੀ ਰੱਖਣੀ ਆ, ਨੀਚੇ ਨੂੰ ਡਾਊਨ ਇਹਨੂੰ ਆਪਾਂ ਰੱਖਣਾ ਹੈ 8 ਇੰਚ, 8 ਇੰਚ ਰੱਖਣਾ ਹੈ, ਅੱਧਾ ਇੰਚ ਨੀਚੇ ਆ ਜਾਣਾ, 7.5 ਰਹਿ ਜਾਣਾ। ਸੋ ਆਪਾਂ ਬੈਲਟ ਰੈਡੀ ਕਰਨੀ ਹੈ 5 ਇੰਚ ਦੀ, ਬਾਕੀ ਦਾ ਜਿਹੜਾ ਆਪਾਂ ਨੇਫੇ ਦੇ ਵਿੱਚ ਫੋਲਡ ਕਰ ਦੇਣਾ, ਉੱਪਰੋਂ ਆਪਾਂ ਉਹਦਾ ਨੇਫਾ ਬਣਾ ਲੈਣਾ। ਸੋ ਬੈਲਟ ਆਪਾਂ 5 ਇੰਚ ਦੀ ਰੈਡੀ ਕਰਾਂਗੇ, ਰੱਖਿਆ ਆਪਾਂ ਕੱਪੜਾ 8 ਇੰਚ। ਸੋ ਇੱਦਾਂ ਕਰਕੇ ਆਪਾਂ ਸਾਰੇ ਨਿਸ਼ਾਨ ਨੂੰ ਆਪਸ ਵਿੱਚ ਮਿਲਾ ਲਾਂਗੇ। ਇੱਧਰ ਆਪਾਂ 8 ਇੰਚ ਰੱਖਿਆ। ਦੂਸਰੀ ਚੌੜਾਈ ਆਪਾਂ ਇਹਦੀ ਰੱਖੀ 27 ਇੰਚ। ਸੋ ਕਿਸੇ ਦੀ ਵੀ ਹਿੱਪ ਦੇ ਅਕੋਰਡਿੰਗ ਬਸ ਉਹਦੇ ਤੋਂ 3 ਇੰਚ ਜ਼ਿਆਦਾ ਰੱਖਣਾ ਹੁੰਦਾ ਬੈਲਟ ਲਈ ਕੱਪੜਾ ਆਪਾਂ। ਸੋ ਹੁਣ ਆਪਾਂ ਇਹਦੀ ਕਰ ਦਿਆਂਗੇ ਕਟਿੰਗ। ਇਹ ਆਪਣੀ ਸਲਵਾਰ ਦੀ ਜਿਹੜੀ ਬੈਲਟ ਹੈ ਉਹ ਹੋ ਗਈ ਰੈਡੀ ਕੱਟ ਕੇ। ਸੋ ਇੱਦਾਂ ਤੁਸੀਂ ਕਿਸੇ ਵੀ ਸਲਵਾਰ ਦੀ ਬੈਲਟ ਲਈ ਕੱਪੜਾ ਕੱਢ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ। ਤੁਹਾਨੂੰ ਹੋਰ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਹੈ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਵਿੱਚ। ਸੋ ਇਹ ਆਪਾਂ ਇਹਦੀ ਕਟਿੰਗ ਕਰਕੇ ਰੱਖ ਲੈਣੀ ਆ ਬੈਲਟ ਦੀ। ਇਹ ਆਪਣੀ ਬੈਲਟ ਹੋ ਗਈ ਰੈਡੀ। ਠੀਕ ਹੈ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਧੰਨਵਾਦ।